ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ ਬਾਈ, ਚੱਲਦੀਆਂ ਤਿਆਰੀਆਂ ਸਭਾ ਦੀਆਂ, ਜਿਹੜਾ ਆਪਾਂ ਲੰਗਰ ਲਾਉਣਾ ਜੀ ਸ਼ਹੀਦੀ ਜੋੜ ਮੇਲੇ ਦਾ ਜੀ। ਤੇ ਬਾਕੀ ਨਾਲ ਦੀ ਨਾਲ ਕੰਮ ਵੀ ਚੱਲਦਾ ਬਾਈ, ਕਣਕ ਨੂੰ ਚੱਲਦਾ ਪਾਣੀ। ਆਪਣੇ ਰਹਿ ਗਏ ਅੱਜ ਲਾਈਟ ਬਾਈ ਸੋਹਣੀ ਚੱਲੀ ਆ, ਤੇ ਅੱਜ ਰਹਿ ਜੂਗੇ ਆਪਣੇ ਚਾਰ ਕਿੱਲੇ ਜੇ ਭਰ ਗਿਆ ਉਰੇ ਝੱਲੀਆਂ। ਉੱਧਰ ਰਹਿ ਜਾਣੇ ਬਾਈ ਜਿਹੜੇ ਬੰਨ ਲਾ ਕੇ ਢਾਏ ਵਾਲੇ ਸੈਲਰ ਕੋਲ ਆ ਜਿਹੜੇ ਖੇਤ ਆਪਣੇ, ਉਹ ਚਾਰ ਕਿੱਲੇ ਰਹਿ ਜਾਣੇ। ਤੇ ਬਾਕੀ ਆਪਣੀ ਕਣਕ ਨੂੰ ਪਾਣੀ ਲੱਗ ਗਿਆ। ਤੇ ਡੌਨ ਬਾਈ ਆਇਆ ਬਾਈ ਉਰੇ, ਮਿਲਾਉਂਦੇ ਆ। ਇਹ ਜਾ ਕੇ ਆਇਆ ਰੋਪੜ, ਹੁਣ ਇਹਨੂੰ ਵੀ ਕੰਮ ਜ਼ਰੂਰੀ ਆ, ਫਿਰ ਮਿਲਾਉਂਦੇ ਆ ਜੀ ਤੁਹਾਨੂੰ, ਪੁੱਛਦੇ ਆ ਵੀ ਕਿਆ ਕਰਕੇ ਆਇਆ ਭਾਈ ਰੋਪੜ। ਆ ਬਾਈ ਆਪਣੀ ਕਣਕ ਵਿੱਚ ਵਿੱਚ ਜੰਮੀ ਨਹੀਂ ਤੀ, ਤੇ ਇਹਨੂੰ ਪਾਣੀ ਲਾਤਾ ਤਾਂ ਆਪਾਂ ਨੇ, ਹੁਣ ਲੱਗ ਗਈ ਨਿਕਲਣ। ਹੁਣ ਬਸ ਆਪਾਂ ਨੇ ਆਹ ਖੇਤ 'ਚ ਰਹਿ ਗਿਆ ਤਾਂ ਰੇਹ ਪਾਉਣੇ ਨੂੰ, ਇੱਧਰ ਤੱਕ ਮੈਂ ਕੱਲ ਸਾਰੇ ਚ ਪਾਤਾ ਤਾ ਬਾਈ, ਤੇ ਇਹ ਚ ਰਹਿੰਦਾ। ਇਹ ਆਪਣੀ ਜੰਮਣ ਲੱਗ ਗਈ, ਦਿਖਾ ਦਿੰਦੇ ਤੁਹਾਨੂੰ। ਪਾਣੀ ਲੱਗੇ ਤੇ ਬਾਈ ਨਿਕਲਣ ਲੱਗ ਗਈ ਆ ਦੇਖੋ। ਮੈਨੂੰ ਲੱਗਦਾ ਤਾਂ ਵੀ ਦੁਬਾਰਾ ਬੀਜਣੀ ਪੈਣੀ ਕਿਤੇ। ਬਾਬੇ ਦੇਖ ਲੈ, ਜਿਹੜਾ ਮੈਂ ਉੱਪਰ ਛਿੱਟਾ ਦੇ ਦਿੱਤਾ ਨਾ, ਉਹੀ ਕਣਕ ਤੁਰ ਪਈ ਆ ਬਾਈ। ਮੈਂ ਛਿੱਟਾ ਦੇ ਦਿੱਤਾ ਤਾਂ ਪਾਣੀ ਲਾਉਣੇ ਤੇ ਪਹਿਲਾਂ, ਅੱਧੇ ਤਾਂ ਦਾਣੇ ਉਹ ਜੰਮੇ ਆ ਜਿਹੜੀ ਵਿੱਚ ਤੀ ਪਹਿਲਾਂ ਬੀਜੀ ਹੋਈ, ਤੇ ਉਹ ਵੀ ਨਿਕਲੇ ਆਈ। ਭਰੇ ਆਉਂਗਾ ਖੇਤ ਹੁਣ, ਲੱਗਣ ਲੱਗ ਗਈ ਰੌਣਕ, ਮੇਲਾ ਦੇਖਣ ਲੱਗ ਗਿਆ। ਰੇਹ ਪਾਉਣਾ ਇਹ ਰਹਿ ਗਿਆ ਬਸ ਪਾਉਣੇ ਨੂੰ, ਇੱਧਰ ਤਾਂ ਪਾਤਾ। ਮਿਲੋ ਬਾਬੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਬੇ ਕਿੱਧਰ ਜਾਇਆ ਆ?
ਕਿਰਪਾ ਬਾਬੇ ਨਾਨਕ ਦੀ। ਰੋਪੜ।
ਰੋਪੜ ਪਹਿਲਾਂ ਕੰਮਕਾਰ ਕਰਕੇ ਫੇਰ ਜੱਗਿਆ ਰੋਪੜ ਨੂੰ ਹੈ।
ਹੂੰ, ਵਿਹਲਾ ਹੀ ਹੋ ਕੇ।
ਹਾਂ ਠੀਕ ਆ। ਕਿਆ ਕਰਕੇ ਆਇਆ ਹੁਣ?
ਦੋ ਤਿੰਨ ਕੰਮ ਜੇ ਤੇ ਬਸ ਉਹਦੇ ਕੋਲ ਜਾ ਕੇ ਆਇਆ, ਬੈਨਰ ਵਾਲੇ ਕੋਲ ਹੋਰ ਕੰਮ ਜੇ ਤੇ ਇੱਕ ਅੱਧਾ ਕੰਮ ਹੋਰ ਤਾਂ ਉਹ ਵੀ ਹੋ ਗਿਆ।
ਹੂੰ ਟੈਂਟ ਵਾਲਿਆ ਵੀ ਕਰਤਾ।
ਟੈਂਟ ਵਾਲੇ ਕੋਲ ਜਾ ਕੇ ਉਹ ਵੀ ਕਰਤਾ। ਹੂੰ।
ਅੱਛਾ, ਤੇ ਬਾਕੀ ਤਿਆਰੀਆਂ ਹੁਣ ਤਾਂ ਸਮਾਨ ਸਮੂਨ ਤਾਂ ਸਮਾਨ ਥੋੜਾ ਬਹੁਤਾ ਕੱਟਦਾ, ਮੌਕੇ ਪਰ ਪਹੁੰਚਣਾ ਹੈ
ਫੁੱਲ ਤਿਆਰੀਆਂ ਬਾਕੀ ਤਾਂ। ਹਾਂ, ਮੌਕੇ ਪਰ ਪਹੁੰਚਣਾ ਜਿੰਨਾ ਸੇਵਾਦਾਰਾਂ ਨੇ ਦੇਣਾ ਮੌਕੇ ਪਰ।
ਜੇ ਸੇਵਾ ਦਾ। ਹੂੰ ਬਾਕੀ ਤਾਂ ਪੂਰਾ ਹੈ।
ਹੂੰ।
ਲੈ ਭੱਜ ਗਈ,
ਭੱਜ ਗਈ।
ਇਹਦਾ ਕੋਈ ਟਾਈਮ ਨਹੀਂ ਬਾਈ, ਇਹਦਾ ਕੁਛ ਨਹੀਂ ਪਤਾ ਕਦ ਭੱਜਣੀ ਕਦ ਆ ਜਾਣੀ।
ਹੂੰ।
ਆ ਸਵੇਰ ਦੀ ਐਨ ਟਿੱਕੇ ਚੱਲ ਰਹੀ ਆ, ਹੁਣ ਭੱਜ ਗਈ।
ਲਾਈਟ ਦਾ ਕਹਿੰਦਾ ਟਾਈਮ ਆਹੀ ਰਹਿ ਗਏ ਬਸ, ਬਾਕੀ ਬਾਕੀ ਤਾਂ ਭਰ ਗਏ ਸਾਰੇ A to Z।
ਕੱਲ ਸਾਰਾ ਦਿਨ ਚੱਲੀ ਗਿਆ। A to Z ਉਰੇ ਰਹਿ ਗਿਆ ਤਕਰੀਬਨ ਕਿੱਲੇ ਕਦੇ ਗੇੜ ਚ ਰਹਿ ਗਿਆ, ਪੌਣੇ ਕਿੱਲੇ, ਪੌਣਾ ਕਿੱਲਾ ਰਹਿ ਗਿਆ ਸਮਝ।
ਬਾਕੀ ਭਰ ਗਿਆ, ਬਾਕੀ ਨਿਬੜ ਗਿਆ ਸਾਰਾ। ਉਧਰ ਸੂਏ ਪਰ
ਬਾਕੀ ਉਧਰ ਰਹਿ ਗਿਆ, ਉਧਰ ਵੀ ਲੱਗ ਗਿਆ, ਉਧਰ ਰਹਿ ਗਿਆ ਸੈਲਰ ਵੱਲ, ਉਧਰ ਰਹਿ ਗਏ ਚਾਰ ਕਿੱਲੇ।
ਢਾਈ ਬਸ ਨਿ- ਬਾਬੇ ਜੂਰੀ ਆਏ ਤੇ ਵਾਰ ਬਸ
ਉਹ ਦੋ ਦਿਨ ਚ ਭਰ ਜੂੰਗਾ ਉੱਥੇ ਜੇ ਦਿਨ ਰਾਤ ਲਾਈਟ ਚੱਲੀ ਜਾਵੇ। ਐਂ ਤਾਂ ਮੈਂ ਰਾਤ ਨੂੰ ਵੀ ਚਲਾ ਰੱਖਣੀ ਜੇ ਚੱਲੀ ਗਈ। ਉਰੇ ਅੱਜ ਮੈਂ ਨਵੇੜਨ ਆ ਜਾਣੀ ਕਿ ਚਲੋ ਰਾਤ ਨੂੰ ਬਾਰਾਂ ਵਜੇ ਇੱਕ ਵਜੇ, ਉਦਣ ਮੈਂ ਇੱਕ ਵਜੇ ਆਇਆ। ਪਰ ਪਾਣੀ ਤਾਂ ਹੀ ਫੰਦ ਪਾਉਂਦਾ ਦਿਨ ਚ ਤਾਂ ਜਦ ਆਉਂਦੀ ਰਹੀ ਚਾਰ ਘੰਟੇ, ਕਿੱਲਾ ਮਸੀ ਭਰਦਾ ਤਾ, ਭਰੇ ਤਾਂ ਦੋ ਤਿੰਨ ਕਿੱਲੇ, ਫੇਰ ਫਾਇਦਾ ਨਜ਼ਾਰਾ।
ਠੀਕ ਆ।
ਚਲੋ ਵਧੀਆ।
ਹੂੰ ਬਾਕੀ ਅੱਜ ਸਾਡੇ ਬੰਦੇ ਚੱਲੇ ਉੱਥੇ ਨੂੰ, ਬਾਰਡਰ ਪਰ ਨੂੰ, ਖਨੌਰੀ ਬਾਰਡਰ ਪਰ ਨੂੰ, ਧਰਨੇ ਪਰ ਨੂੰ।
ਉਹ ਨਵੇੜ ਦਾ ਸਵਾ ਤੇ ਪਹਿਲਾਂ ਮੈਂ ਦੋ ਦਿਨ ਦਾ। ਕੌਣ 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 ਕੌਣ?
ਭਾਂਤਾ ਚੱਲਿਆ ਏ, ਅਮਨ ਚੱਲਿਆ, ਹੋਰ ਪਤਾ ਨਹੀਂ ਹੁਣ। ਇੱਕ ਤਾਂ ਗੱਗਾ ਹੋਊਗਾ, ਬਾਕੀ ਪਤਾ ਨਹੀਂ ਹੁਣ ਕਿਹੜੇ ਕਿਹੜੇ ਆਉਂਗੇ, ਕੱਲ੍ਹ ਜਾਂ ਪਰਸੋਂ ਨੂੰ, ਪਤਾ ਨਹੀਂ ਕਦ ਮੁੜੂਗੇ।
ਕਦ ਆਉਣਾ? ਕਦ ਆਉਂਗੇ? ਕਦ ਆਉਂਗੇ?
ਉੱਥੇ ਜਗਜੀਤ ਸਿੰਘ ਡੱਲੇਵਾਲ ਬੈਠੇ ਭਾਈ, ਸਾਰਿਆਂ ਨੂੰ ਬੇਨਤੀ ਆ ਵੀ ਧਰਨੇ ਤੇ ਵੱਧ ਤੇ ਵੱਧ ਪਹੁੰਚੋ ਭਾਈ ਸਾਰੇ।
ਕਿੱਥੇ ਬਾਰਡਰ ਹੈ?
ਸਾਡੇ ਬੰਦੇ ਅੱਜ ਚੱਲੇ ਆ ਖਨੌਰੀ ਬਾਰਡਰ ਪਰ ਜਾਣਾ ਮੈਨੂੰ ਲੱਗਦਾ ਅੱਜ ਉਹਨਾਂ ਨੇ। ਠੀਕ ਹੈ, ਹੁਣ ਫੇਰ ਚੱਕੀ ਪਰ ਜਾਣਾ।
ਚੱਲ ਠੀਕ ਹੈ, ਠੀਕ ਆ ਫਿਰ। ਹਾਂ, ਚੱਕੀ 'ਤੇ ਜਾਣਾ ਫਿਰ, ਮਾੜਾ ਇੱਕ ਹੋਰ ਕੰਮ ਕਰੂੰਗੇ ਇੱਕ ਦੋ, ਮਾੜਾ ਜਾਈਏ ਘਰਾਂ, ਚੱਕੀ 'ਤੇ ਜਾਏ ਬਹੁਤ ਬੰਦ ਕਰਕੇ ਬਸ।
ਹੂੰ ਅੱਛਾ,
ਲੱਕੜ ਦਾ ਹੀਲਾ ਕਰਨਾ ਇੱਕ ਦੋ ਦਿਨ ਚ ਆਪਾਂ ਨੇ, ਬਾਕੀ ਹੋ ਗਏ ਟੀਨ ਰਫੈਂਡ ਹੋ ਗਏ, ਬੇਸਣ ਹੋ ਗਏ, ਬਾਕੀ ਹੋਈ ਜਾਣੇ, ਕਰ ਦੇਣੀ ਕਿਰਪਾ ਮਹਾਰਾਜ ਨੇ,
ਲੱਕੜ ਦਾ ਟੀਨ ਟੂਨ ਹੋ ਗਏ ਪੂਰੇ? ਹਾਂ ਚੱਲ ਵਧੀਆ।
ਚੱਲੀ ਜਾਣਾ ਕੰਮ।
ਐ ਤਾਂ ਨਾਲ ਦੀ ਨਾਲ ਵੀ ਮ- ਆਈ ਜਾਂਦੇ ਉੱਥੇ ਸੰਗਤ ਪਜਾਈ ਜਾਂਦੀ ਸੇਵਾਦਾਰ ਨਾ।
ਹਾਂ, ਨਾਲ ਦੀ ਨਾਲ ਆਈ ਜਾਣਾ। ਹੂੰ,
ਚੱਲ ਜਾਇਆ ਫਿਰ।
ਠੀਕ ਆ।
ਹੂੰ ਠੀਕ ਆ। ਮੇਰਾ ਵੀ ਭਰ ਗਿਆ ਬਾਈ, ਜਿਹੜੇ ਹੁਣ ਪਾਣੀ ਛੱਡਿਆ ਤਾਂ ਇੱਕ ਉਹ ਤੋਂ ਬਾਅਦ ਅਗਲੇ ਨੂੰ ਨੱਕਾ ਮੋੜ ਕੇ ਚੱਲਦੇ ਆ ਘਰਾਂ ਵੀ, ਕੱਖ ਕੰਡਾ ਕਰਨਾ ਹੈ।
ਛੋਟੀਆਂ ਬੋਲੀਆਂ ਆ ਗਈਆਂ।
ਬੜਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਇਹਦੀ ਹਵਾ ਖਰਾਬ ਹੋ ਗਈ ਮੈਨੂੰ ਲੱਗਦਾ ਬੰਦੇ ਦੀ।
ਕੱਢ ਝੰਡਾ, ਝੰਡਾ ਫੜਾ ਇਹਨੂੰ, ਝੰਡਾ ਫੜਾ ਇਹਨੂੰ।
ਹੈਂ, ਇਹ ਲੈ ਕੇ ਨਾ ਉਹਨੂੰ ਉੱਥੇ ਹੀ ਛੱਡ ਗਿਆ।
ਕੱਢ। ਸਤਿ ਸ੍ਰੀ ਅਕਾਲ ਜੀ ਸਭ ਨੂੰ।
ਪਹਿਲਾਂ ਕਹਿੰਦਾ ਨਹੀਂ ਬੁਲਾਈ।
ਅਮਰੂਦ ਖਾਂਦਾ ਲੰਗਾ।
ਮਾਂ ਅਮਰੂਦ ਖਾਂਦਾ ਦਾ।
ਸਾਢੇ ਚਾਰ ਹੋ ਗਏ ਯਾਰ, ਹਨੇਰਾ ਹੋ ਜਾਊਗਾ। ਚੱਲੇ ਬਾਈ ਅਸੀਂ ਅੱਜ ਖਨੌਰੀ ਬਾਰਡਰ ਤੇ। ਆਪਾਂ ਵੈਸੇ ਅੱਗੇ ਸ਼ੰਭ- ਆਪਣਾ ਸ਼ੰਭੂ ਤੇ ਜਾਂਦੇ ਹੁੰਦੇ ਆ, ਖਨੌਰੀ ਤੇ ਆਪਣੀ ਸਾਰੀ ਜਥੇਬੰਦੀ ਜਿਹੜੀ ਸਾਡੀ ਬੀਕੇਯੂ ਖੋਸਾ ਉਹ ਬੈਠੀ ਖਨੌਰੀ ਆ। ਸਾਡੇ ਪ੍ਰਧਾਨ ਜੀ ਵੀ ਆ ਜਿਹੜੇ ਸੂਬਾ ਪ੍ਰਧਾਨ, ਉਹ ਵੀ ਉੱਥੇ ਬੈਠੇ ਆ।
ਉਹਨਾਂ ਇਲਾਕਾ ਨੇੜੇ ਲੱਗਦਾ ਉੱਧਰ।
ਹਾਂ, ਤੇ ਸਾਰੀ ਜਥੇਬੰਦੀ ਆਪਣੀ ਉੱਥੇ ਬੈਠੀ ਆ, ਤੇ ਤਾਂ ਕਰਕੇ ਉੱਥੇ ਜਾਣਾ ਏ, ਮਿਲਣਾ ਸੀਗਾ ਪ੍ਰਧਾਨ ਜੀ ਨੂੰ। ਤੇ ਬਾਕੀ ਜਿੱਥੇ ਡੱਲੇਵਾਲ ਸਾਹਿਬ ਬੈਠੇ ਆ ਹੈਂ, ਤੇ ਹੁਣ ਹਾਂ ਹੁਣ ਜਾਵਾਂਗੇ, ਰਾਤਾਂ ਰਾਤ ਲਾ ਕੇ ਆਵਾਂਗੇ, ਦੇਖਦੇ ਹੁਣ ਕਦੋਂ ਵਾਪਸੀ ਹੁੰਦੀ, ਕਿਉਂਕਿ ਪਰਸੋਂ ਨੂੰ ਟ੍ਰੇ- ਟ੍ਰੇਨਾਂ ਰੋਕੋ ਦਾ ਵੀ ਆ ਨਾ ਸੌਦਾ,
ਹੂੰ ਹੂੰ ਅੱਜ ਬਾਈਵਾਂ ਦਿਨ ਹੋ ਗਿਆ ਭੁੱਖ ਹੜਤਾਲ ਦੇ ਬੈਠੇ। ਹੂੰ
ਹੂੰ ਉਹ ਵੀ ਕੋਈ ਜਾਣਾ ਪੈਣਾ।
ਅਠਾਰਾਂ ਤਰੀਕ ਨੂੰ ਤਿੰਨ ਘੰਟੇ ਦਾ ਉਦੋਂ, ਤਿੰਨ ਘੰਟੇ ਰੁਕਣੀ ਬਾਰਾਂ ਤੇ ਤਿੰਨ।
ਤਾਂ ਬੰਦੇ ਇਕੱਠੇ ਹੈਂ। ਹਾਂ, ਤਿੰਨ ਘੰਟੇ ਦਾ। ਹਾਂ, ਤੇ ਕੁਛ ਆਪਣੇ ਪਾ ਉਰੇ ਅਹ, ਝੰਡੇ ਝੁੰਡੇ ਵੀ ਉਹ ਹੋਏ ਵੇ ਤੇ ਬੈਚ ਬੂਚ ਉੱਥੇ ਪ੍ਰਧਾਨ ਜੀ ਕਹਿੰਦੇ ਪਏ ਆ ਫਾਲਤੂ, ਉਹ ਵੀ ਉਹ ਵੀ ਲਿਆਵਾਂਗੇ, ਥੋੜਾ ਟਾਈਮ ਲੱਗ ਜਾਣਾ ਹੈ।
ਹੋਰ ਕਿਹਨੇ ਜਾਣਾ? ਤਿੰਨ ਤੁਸੀਂ, ਤਿੰਨ ਤੁਸੀਂ ਹੋਰ।
ਤਿੰਨ ਇੱਕ ਜੱਜੂ ਆ,
ਅੱਛਾ, ਚਮਕੌਰ ਸਾਹਿਬ ਉਹਨਾਂ ਨੇ ਤਾਂ ਨਹੀਂ
ਇੱਕ ਚੌਂਤੇ ਦਾ ਮੁੰਡਾ ਜੱਜੂ,
ਪਤਾ ਹੀ ਆ ਜੱਜੂ ਹੈ।
ਜਾਣਾ, ਪ੍ਰਧਾਨਾਂ ਨੇ ਤਾਂ ਨਹੀਂ ਜਾਣਾ ਉਹਨਾਂ ਨੇ,
ਉਹ ਤਾਂ ਗਏ ਹੋਏ ਆ।
ਕਿਹੜੇ?
ਉਹ ਤਾਂ ਗਏ ਹੋਏ ਆ।
ਨਹੀਂ ਨਹੀਂ, ਉਹ ਆਪਣੇ
ਉਹ ਦੂਸਰੇ ਸਾਈਡ ਬੈਠੇ, ਮੈਂ ਕਹਿੰਦਾ ਉਹ ਤਾਂ ਇੱਧਰ ਬੈਠਾ ਹੋਣਾ, ਉਹ ਤਾਂ ਆਪਣੇ ਪ੍ਰਧਾਨ ਜਿਹੜਾ ਆਹ
ਚਮਕੌਰ ਸਾਹਿਬ ਵਾਲੇ ਉਹ ਤਾਂ ਇੱਧਰ ਬੈਠੇ।
ਉਰੇ ਆ, ਨਹੀਂ ਨਹੀਂ, ਉਰੇ ਤੇ ਆ ਗਿਆ ਅੱਜ ਤਾਂ ਹੋਰ ਪਾਸੇ ਦਾ ਬਾਈ।
ਹੂੰ
ਉਹ ਹੈਗੇ ਆ ਮੁੰਡੇ ਉੱਥੇ ਆਪਣੇ ਜਿੱਥੇ ਟਰਾਲੀਆਂ 'ਚ ਤਾਂ ਹੈਗੇ ਆ ਪੱਕੇ ਹੈ।
ਅੱਛਾ।
ਉਹ ਬਾਈ ਉਹ ਨਹੀਂ ਆ ਉਰੇ ਆਏ ਵੇ ਤੇ ਹੋਰ ਕੰਮ ਉਰੇ ਵੀ ਬਹੁਤ ਆ ਨਾ,
ਉਰੇ ਦਾ
ਹੂੰ ਹੂੰ
ਉਰੇ ਸੌ ਮੰਗ ਪੱਤਰ ਸੌ।
ਰੋਡ ਵਾਲੇ ਕਰਾਇਆ ਪਹਿਲਾਂ ਕੰਮ, ਰੋਡ ਬਣਨਾ ਸ਼ੁਰੂ ਹੋ ਗਿਆ, ਨਾਲੇ ਸ਼ੁਰੂ ਹੋ
ਹਾਂ ਹਾਂ ਬਾਈ, ਰੋਡ ਦਾ ਕੰਮ ਵੀ ਬਾਈ ਜਿਹੜੇ ਉਦਣ
ਹਾਂ, ਰੋਡ ਦਾ ਬਾਈ ਤੁਹਾਨੂੰ ਫੋਟੋਆਂ ਦਿਖਾਉਂਦਾ ਮੈਂ।
ਗਿਆ ਭਾਈ,
ਹੂੰ ਉਦਣ ਜਿਹੜਾ
ਹੂੰ।
ਰੋਡ ਬਣਨਾ ਸ਼ੁਰੂ ਹੋ ਗਿਆ।
ਡੀਸੀ ਸਾਹਿਬ ਕੋਲ ਗਏ ਤੇ ਭਾਈ ਉਦਣੇ ਸਾਡਾ ਹੋ ਗਿਆ, ਉਦਣੇ ਕਲੀਅਰ ਹੋ ਗਿਆ ਸਾਡਾ ਬਾਈ।
ਦਿਖਾਵਾਂ ਤੈਨੂੰ, ਹਾਂ ਹੁਣ ਫੋਟੋਆਂ ਦਿਖਾਵਾਂ ਤੈਨੂੰ, ਹਟ ਜਾ ਮਿੰਟ।
ਹਾਂ
ਇਹ ਆ ਦੇ ਫੋਟੋ, ਪੈਚ ਵਰਕ ਸ਼ੁਰੂ ਹੋ ਗਿਆ ਭਾਈ।
ਦਿਖਾਤੀ ਹੈਗੀ।
ਇਹ ਆ ਦੇ, ਚੱਲ ਪਿਆ ਕੰਮ।
ਚਾ ਜਿੰਨਾ ਕੁ ਵੀ ਹੋਇਆ
ਨਹੀਂ ਨਹੀਂ, ਇਹ ਆਪਾਂ ਇਹ ਠੇਕੇਦਾਰ ਨਾਲ ਦੀ ਨਾਲ ਅਪਡੇਟ ਦੇਈ ਜਾਂਦਾ ਆਪਾਂ ਨੂੰ।
ਆ ਬਾਈ। ਹੂੰ, ਆ ਵੀ ਚੱਲਦਾ ਕੰਮ।
ਆ ਲੈ
ਇਹ ਬਾਈ ਰੋਡ ਦਾ ਇੰਨਾ ਕੁ ਬੁਰਾ ਹਾਲਤ ਆ ਨਾ, ਇੱਕ ਤਾਂ ਹੁੰਦੀ
ਰੋਡ ਦਾ ਕੰਮ ਚੱਲ,
ਹੂੰ,
ਪੈਚ ਵਰਕਿੰਗ, ਲੱਕ ਲੱਕ ਟੋਏ ਨਾ, ਇੱਕ ਤਾਂ ਆਪਾਂ ਊਂ ਕਹਿੰਦੇ ਲੱਕ ਲੱਕ, ਜਿਹੜੇ ਉਹ ਇਲਾਕੇ ਦੇ ਆ ਕਿਸੇ ਨੂੰ ਪੁੱਛ ਕੇ ਦੇਖਿਓ, ਜਾਂ ਜਿਹੜੇ ਆਪਣੇ ਏਰੀਏ ਦੇ ਉਹਨੂੰ ਤਾਂ ਪਤਾ ਹੀ ਆ,
ਰੋਪੜ ਤੋਂ ਮੋਰਿੰਡਾ
ਗੱਡੀ ਗੁੱਡੀ ਦਾ
ਲੱਕ ਲੱਕ ਟੋਏ
ਮਿਲ ਬਾਈ।
ਕੰਮ ਨਹੀਂ ਆਣਾ ਉੱਥੇ।
ਬਾਈ ਮਾਇਨਾ ਰਖਾਉਂਦੇ ਆ।
ਟਰੈਕਟਰ ਦੀ ਸਾਈਡ ਤੇ ਐ ਹੋ ਜਾਂਦਾ, ਟਾਇਰ ਉੱਪਰ ਉੱਡ ਜਾਂਦਾ ਹਵਾ 'ਚ,
ਹਾਂ, ਹੋ ਜਾਂਦਾ,
ਹਾਂ,
ਇੰਨਾ ਟੋਬਾ ਟੋਇਆ ਵਾ।
ਸਹੀ ਗੱਲ ਆ। ਉਹ ਛੋਟੀ ਗੱਡੀ ਹੇਠਾਂ ਲੱਗ ਜਾਂਦੀ ਆ ਇਹ ਇਹ
ਇਹ ਕਿੱਥੇ, ਇਹ ਤਾਂ ਜਾ ਨਹੀਂ ਸਕਦਾ ਤੂੰ,
ਆਹ ਗੱਡੀ ਮਸੀ ਲੰਘਦੀ ਆ ਉੱਥੇ ਨੂੰ, ਦੇਖ ਲੈ ਤੂੰ, ਗੱਡੀ ਬੰਦਾ ਐ ਆਠਾ ਬਣਾ ਕੇ ਗੱਡੀ ਕੱਢੂਗਾ ਤੇ ਟਰੈਕਟਰ ਕਿਵੇਂ ਲੰਘ ਜੂਗਾ ਉੱਥੇ ਗੰਨੇ ਦਾ ਟਰਾਲਾ।
ਹਾਂ। ਹੂੰ, ਇਹ ਤਾਂ ਹੈ,
ਚੱਲ ਆਏ ਆ ਹੁਣ ਉਹਦੇ ਕਰਕੇ ਪੈਚ ਵਰਕਿੰਗ ਕਰਕੇ ਸਵਾ ਨੂੰ ਚਮਕੌਰ ਸਾਹਿਬ ਬੰਦ ਹੋ ਜਾਣਾ ਇੱਧਰ ਰਸਤਾ, ਫਿਰ ਉੱਧਰ ਨੂੰ ਲੰਘੀ ਆਉਂਗੇ ਆਪਾਂ। ਆਪਾਂ ਆਪਣੇ ਪਿੰਡਾਂ ਨੂੰ ਤਾਂ ਯਾਰ ਬਹੁਤ ਫਾਇਦਾ ਏ, ਸੱਤ
ਚੱਲਦਾ ਹੋ ਜਾਊਗਾ।
ਨੇੜੇ ਆਪਾਂ ਨੂੰ।
ਅੱਠ ਕਿਲੋਮੀਟਰ ਦਾ ਫਰਕ ਪੈਂਦਾ ਆਪਣੇ
ਹੂੰ,
ਬਹੁਤ ਬਾਈ ਬਹੁਤ ਫਰਕ ਪੈ ਜਾਂਦਾ,
ਪਿੰਡਾਂ ਨੂੰ।
ਪੈਂਦਾ ਫਰਕ।
ਤੇ ਉੱਪਰੋਂ ਜਦ ਸ਼ਹੀਦੀ ਸਭਾ ਚਮਕੌਰ ਸਾਹਿਬ ਸ਼ੁਰੂ ਹੋ ਗਈ, ਉੱਥੇ ਦਾ ਟਰਾਲੀ ਲੰਘਣੀ ਹੀ ਨਹੀਂ ਬਾਜ਼ਾਰ 'ਚ ਨੂੰ
ਦੋ ਟ੍ਰੈਫਿਕ ਹੋਣੀ।
ਚੱਲ
ਹੁਣ ਹੁਣ ਤੇ ਹੀ ਹੋ ਗਈ, ਰਾਤ ਗਏ ਨਹੀਂ ਆਪਾਂ,
ਉਹ ਸਾਰੀ। ਹੁਣ ਆਪਾਂ ਨੂੰ
ਬਾਕ
ਕਿੰਨੀ ਟ੍ਰੈਫਿਕ ਦੀ ਗੱਲ
ਆਪਾਂ ਨੂੰ ਦਿੱਤਾ ਵੀਹ ਤਰੀਕ ਦਾ ਟਾਈਮ ਡੀਸੀ ਸਾਹਿਬ ਨੇ ਵੀ ਵੀਹ ਤਰੀਕ ਤੱਕ ਓਕੇ ਕਰ ਦੂੰਗੇ ਠੇਕੇਦਾਰ ਨੂੰ ਪੁੱਛ ਕੇ, ਉਹਨਾਂ ਨੇ ਬਿਠਾਲ ਕੇ ਉਦੋਂ ਵੀ ਲਾਸਟ ਡੇਟ ਅਸੀਂ ਜੀ ਕਿੰਨੀ ਆ।
ਹੂੰ
ਪਹਿਲਾਂ ਅਸੀਂ ਅਸੀਂ ਕਹਿੰਦੇ ਵੀ ਉੱਨੀ ਤੱਕ ਕਰੋ, ਵੀ ਵੀਹ ਨੂੰ ਤਾਂ ਪਹਿਲਾਂ ਉਹ ਆ ਉਧਰ
ਦੀਵਾਨ।
ਹੂੰ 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 ਹੂੰ
ਪਹਿਲਾ ਦੀਵਾਨ ਆ ਚਮਕੌਰ ਸਾਹਿਬ ਹੈਂ। ਉਹ ਕਹਿੰਦੇ ਵੀ ਟੋਏ ਥੋੜੇ ਜ਼ਿਆਦਾ ਬੜੇ ਆ ਤਾਂ ਕਰਕੇ ਟਾਈਮ ਵੀ।
ਆਪ ਵੀ ਕਹਿੰਦੇ ਆ, ਉਹਨਾਂ ਪਤਾ ਹੀ ਤਾਂ ਡੀਸੀ ਸਾਹਿਬ ਨੇ ਕਹਿੰਦੇ ਬਾਈ ਸਰਕਾਰ ਵੱਲ ਤੇ ਕੋਈ ਪੈਸਾ ਨਹੀਂ ਆਇਆ।
ਹਾਂ ਨਹੀਂ, ਡੀਸੀ ਸਾਹਿਬ ਨਹੀਂ, ਠੇਕੇਦਾਰ ਕਹਿਣ ਤਾਂ, ਕਿਉਂਕਿ ਡੀਸੀ ਸਾਹਿਬ ਨੇ ਤਾਂ ਠੇਕੇਦਾਰ ਨੂੰ ਪੁੱਛ ਕੇ ਦੱਸਣਾ ਨਾ ਵੀ ਭਾਈ ਦੱਸ ਕਿੰਨਾ ਟਾਈਮ ਲੈਂਦਾ ਤੂੰ ਫੰਡ।
ਔਰ ਡੀਸੀ ਸਾਹਿਬ ਤੇ ਇਹਨੇ ਫੰਡ ਦਾ ਡੀਸੀ ਨੇ ਆਪਣੇ ਕੋਲ ਤੇ ਦਿੱਤਾ।
ਬਾਈ ਡੀਸੀ ਸਾਹਿਬ ਨੇ।
ਫੰਡ ਡੀਸੀ ਦੇ ਡੀਸੀ
ਹਾਂ
ਹਾਂ, ਡੀਸੀ ਦੇ ਫੰਡ
ਦੇ ਫੰਡ ਚੋਂ ਭਾਈ,
ਬਾਈ ਸਰਕਾਰਾਂ ਦੇ ਬੁਰੇ ਹਾਲ ਆ, ਸਰਕਾਰਾਂ ਪੀਡਬਲਯੂਡੀ ਕੋਲ ਫੰਡ ਆ, ਕਿਸੇ ਕਿਸੇ ਡਿਪਾਰਟਮੈਂਟ ਕੋਲ ਉਹ ਨਹੀਂ ਹੈਗਾ।
ਚੋਂ ਆ। ਹੂੰ, ਪੈਸਾ ਕਿਸੇ ਕੋਲ ਨਹੀਂ ਹੈ।
ਹਾਂ, ਪਰ ਡੀਸੀ ਸਾਹਿਬ ਨੇ ਮੋੜੀ ਨਹੀਂ ਹੈਗੀ ਆਪਣੀ। ਚੱਲ
ਬਾਕੀ ਜੇ ਇਕੱਠੇ ਹੋ ਕੇ ਗਏ ਬਾਈ ਤਾਂ ਹੀ ਮਸਲਾ ਹੱਲ ਹੋਇਆ।
ਤਾਂ ਹੀ ਆ। ਕੋਈ ਵੀ ਚੀਜ਼ ਆ,
ਯਾਰ ਇੱਕੇ ਨਾਲ ਆ ਯਾਰ, ਅਸੀਂ ਦੋ
ਹਾਂ, ਏਕੇ ਨਾਲ।
ਕੋਈ ਵੀ ਕੰਮ ਆ, ਇੱਕ ਨਾਲ ਆ।
ਅਸੀਂ ਅਸੀਂ ਯੂਨੀਅਨ ਵਾਲੇ ਵੀ ਚਾਹੇ ਦੋ ਜਣੇ ਜਾਈਏ, ਨਹੀਂ ਉਹ ਨਹੀਂ ਹੁੰਦੀ।
ਹੂੰ, ਹੋਣਾ ਨਹੀਂ ਤਾਂ।
ਜੇ ਇਕੱਲੇ ਸਾਤੇ ਪਹਿਲਾਂ ਪਹਿਲਾਂ ਉਹ ਪਿੰਡਾਂ ਦੀਆਂ ਪੰਚਾਇਤਾਂ ਵੀਹ ਪੱਚੀ ਪੰਚਾਇਤਾਂ ਵੀ ਜਾ ਆਈਆਂ, ਜਦ ਵੀ ਨਹੀਂ ਹੋਇਆ ਕੁਛ ਹੈਂ।
ਹੂੰ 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 ਜਦ ਵੀ ਨਹੀਂ।
ਤੇ ਮਤਲਬ ਹੁਣ ਯੂਨੀਅਨ ਵੀ ਤੇ ਉਧਰ ਪੰਚਾਇਤਾਂ ਇਕੱਠੀਆਂ ਹੋ ਗਈਆਂ ਹੈਂ, ਇੱਕ ਦਿਨ 'ਚ ਕੰਮ ਹੋ ਗਿਆ, ਅਗਲੇ ਦਿਨ ਕੰਮ ਸ਼ੁਰੂ ਹੋ ਗਿਆ।
ਹੂੰ,
ਕੋਈ ਵੀ ਕੰਮ ਆ ਇੱਕ ਇੱਕੇ ਨਾਲ ਹੋਣਾ।
ਅਗਲੇ ਦਿਨ ਬਾਈ ਕੰਮ
ਹਾਂ
ਜੇ ਸਾਰੇ ਇਕੱਠੇ ਹੋਣਗੇ ਤਾਂ ਹਾਂ।
ਜੇ ਨਿਕਲੂਗੇ ਘਰ ਤੇ ਬਾਈ ਤਾਂ ਏ, ਘਰਾਂ ਬੈਠਿਆਂ ਦਾ ਕੋਈ ਹੱਲ ਨਹੀਂ ਹੁੰਦਾ।
ਯਾਰ ਉੱਥੇ ਹੁਣ ਧਰਨੇ ਪਰ ਵੀ ਤਾਂ ਯਾਰ ਉਹਦੇ ਕਿਆ ਹਾਲਾਤ ਹੋਏ ਡੱਲੇਵਾਲ ਸਾਹਿਬ ਦੇ
ਹੁਣ ਤਾਂ ਤਾਂ ਧਰਨੇ ਪਰ ਜੇ ਇਕੱਠ ਦਿਖਾਈ ਗਏ, ਦਿਨ ਪਰ ਦਿਨ ਇਕੱਠ ਵੱਧਦਾ ਤਾਂ ਦਿਖਾਉਂਦੇ ਆ, ਸਰਕਾਰ ਪਿੱਛੇ ਤਾਂ ਹੀ ਪੈਂਦਾ।
ਹੂੰ,
ਯਾਰ।
ਤਾਂ ਹੀ ਤਾਂ ਹੀ ਬਾਈ ਉਹਨਾਂ ਮਿੰਟ ਮਿੰਟ ਦੀ ਰਿਪੋਰਟ ਜਾਂਦੀ ਉਹਨਾਂ ਦੀ।
ਯਾਰ ਡੀਕਦੇ ਲੋਕ ਪਤਾ ਨਹੀਂ ਕਿਹਨੂੰ ਆ, ਮੈਂ ਹੈਰਾਨ ਆ ਵੀ ਜਿੱਦਣ ਉਹਨੂੰ ਕੁਝ ਹੋ ਗਿਆ ਡੱਲੇਵਾਲ ਸਾਹਿਬ ਨੂੰ ਹੈਂ, ਉਦਣ ਦੇਖੀ ਪੋਸਟਾਂ ਦੇਖੀ ਤੂੰ ਯਾਰ ਫੇਸਬੁੱਕ ਇਹਨਾਂ ਨੇ ਹੈਂਗ ਕਰ ਦੇਣੀ ਉਹ ਵੀ ਤੁਸੀਂ ਉਹਨੂੰ ਉਹਨੂੰ ਡੀਕਦੇ ਯਾਰ, ਉਹ ਦਿਨ ਨੂੰ ਡੀਕਦੇ ਆ ਵੀ ਜਿੱਦਣ ਉਹਨੂੰ ਕੁਝ ਹੋਵੇ ਉਦਣ ਤੁਸੀਂ ਜਾਓਗੇ ਫੋਟੋਆਂ ਪਾਉਂਗੇ।
ਹੂੰ, ਮਰੇ ਤੇ ਬਾਅਦ। ਹੂੰ, ਸ਼ਹੀਦ ਹੋਏ। ਹੂੰ ਹੂੰ
ਯਾਰ ਜਥੇਬੰਦੀਆਂ ਗਈਆਂ ਖੂਹ 'ਚ ਹੈਂ, ਜਥੇ ਹਾਂ ਤੁਹਾਡੀਆਂ ਜਥੇਬੰਦੀਆਂ ਨਹੀਂ ਆਉਂਦੀਆਂ ਜਿਹੜੇ ਹੋਰ ਜਥੇਬੰਦੀਆਂ ਦੇ ਕਾਡਰ ਵੀ ਆ।
ਆਪਣੇ ਵੱਲ ਤੋਂ
ਹੂੰ ਹੂੰ
ਤੁਸੀਂ ਤਾਂ ਕਿਸਾਨ ਆ ਯਾਰ, ਮੰਗਾਂ ਦਾ ਤੁਹਾਨੂੰ ਪਤਾ ਹੀ ਆ ਵੀ ਕਿਹੜੀਆਂ, ਜਿਹੜੀਆਂ ਪਹਿਲਾਂ ਦਿੱਲੀ ਦੀਆਂ ਉਹੀ ਮੰਗਾਂ ਏ। ਉੱਪਰ ਤੇ ਜਿਹੜੇ ਮਜ਼ਦੂਰ ਕਹਿੰਦੇ ਮਜ਼ਦੂਰਾਂ ਦਾ ਕੁਝ ਨਹੀਂ, ਮਜ਼ਦੂਰਾਂ ਦੀ ਦਿਹਾੜੀ ਸੌ ਦਿਨ ਆ ਹੁਣ ਮਨਰੇਗਾ ਦੀ, ਉਹ ਦੋ ਸੌ ਦਿਨ ਕਰਨੇ ਦੀ ਮੰਗ ਆ ਤੇ ਸੱਤ ਸੌ ਰੁਪਇਆ ਦਿਹਾੜੀ ਮਜ਼ਦੂਰਾਂ ਦੀ ਹੈ, ਉਹਦੀ ਮੰਗ ਆ ਉਹਦੇ ਵਿੱਚ।
ਹੂੰ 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 ਫੇਰ ਉਹਦਾ ਵੀ ਤਾਂ ਫਾਇਦਾ ਹੀ ਆ।
ਹਾਂ, ਕਹੀ ਜਾਂਦੇ ਆ ਨਾ ਕਈ ਵਿੱਚ ਲੋਕ ਵੀ ਮਜ਼ਦੂਰਾਂ ਵਾਸਤੇ ਤੁਸੀਂ ਕਿਹਾ ਵੀ ਕਿਸਾਨ ਕਿਸਾਨ ਕਰੀ ਜਾਂਦੇ ਆ, ਯਾਰ ਉੱਥੇ ਆਓ ਪਤਾ ਤਾਂ ਹੀ ਲੱਗੂਗਾ ਵੀ ਕਿਹੜੀਆਂ ਮੰਗਾਂ ਤੁਹਾਨੂੰ। ਜੇ ਆਪਾਂ ਘਰ ਬੈਠੇ ਨੇ ਕਹੀ ਜਾਣਾ ਫਿਰ ਨਹੀਂ ਬਾਈ।
ਹੂੰ ਮਜ਼ਦੂਰਾਂ ਦੇ ਵੀ ਕਰਜ਼ੇ ਜਾਂ ਹੋਰ ਆ, ਉਹ ਵੀ ਮਾਫ ਹੋਣਗੇ।
ਸਾਰਾ ਕੁਛ ਆ, ਜਿੰਨੀਆਂ ਕਿਸਾਨਾਂ ਦੀਆਂ ਮੰਗਾਂ ਏ ਪੰਜਾਹ ਪਰਸੈਂਟ ਉਹਨਾਂ ਦੀ, ਪੰਜਾਹ ਉਹਨਾਂ ਦੀਆਂ।
ਹੂੰ ਨਾਲੇ ਬਾਕੀ ਬਾਈ ਇਹ ਮੰਗਾਂ ਪਹਿਲਾਂ ਦੀਆਂ ਏ, ਜਦ ਪਹਿਲਾਂ ਧਰਨਾ ਲੱਗਿਆ ਹੋਇਆ ਜਦ ਹੋਈਆਂ ਤੀਆਂ ਵੀ ਤੁਹਾਡੀ ਕਮੇਟੀ ਬਣਾਉਂਗੀ ਫਿਰ ਉਹ ਚ ਹੱਲ ਕਰੂੰਗੇ,
ਹਾਂ
ਹੂੰ
ਵੀ ਉਹ ਤੇ ਬਾਅਦ ਲੜਕਾ ਰੱਖਿਆ ਇਹਨਾਂ ਨੇ ਕੰਮ, ਉਹ ਤੇ ਬਾਅਦ ਹੱਲ ਨਹੀਂ ਕਰਿਆ ਉਹਨਾਂ ਨੇ, ਤਾਂ ਦੁਬਾਰਾ ਬੈਠਣਾ ਪਿਆ ਬਈ ਧਰਨੇ 'ਤੇ
ਹੁਣ ਤੱਕ ਲੱਗ ਪਈ ਆ।
ਬਾਈ ਉਹੀ ਗੱਲ ਆ, ਜਿਹੜੀਆਂ ਹੁਣ ਜਿਹੜੀਆਂ ਪਾਰਟੀਆਂ ਹੁਣ ਆਪਾਂ ਚੱਲ ਪਤਾ ਹੀ ਆ ਸਭ ਨੂੰ, ਜਿਹੜੀਆਂ ਪੋਲੀਟੀਕਲ ਵਾਲੀਆਂ ਹੈ, ਇਲਜ਼ਾਮ ਤਾਂ ਉਹਨਾਂ ਤੇ ਹੀ ਆ ਵੀ ਉਹਨਾਂ ਨੇ ਕਾਹਲੀ ਕਰੀ ਆ ਜਦੋਂ ਉੱਠਣ ਨੂੰ,
ਫੇਰ। ਹੂੰ ਹੂੰ
ਹੂੰ
ਹੂੰ
ਜਿਹਦੇ ਜਦੇ ਮਹੀਨੇ ਵੱਧ ਤੋਂ ਵੱਧ ਮਹੀਨਾ ਦੋ ਮਹੀਨੇ ਹੋਰ ਬਹਿਣਾ ਪੈ ਜਾਂਦਾ,
ਪੱਕਾ ਪੱਕਾ ਕੰਮ ਕਾ
ਹੂੰ
ਗਰੰਟੀ ਲੈ ਕੇ ਉੱਠਣੇ।
ਕਾ ਕੇ ਉੱਠਦੇ ਗਾਟੀ ਲੈ ਕੇ ਆਇਆ
ਜਿਹੜੇ ਹੁਣ ਬੈਠੀਆਂ ਆਪਣੀਆਂ ਜਥੇਬੰਦੀਆਂ, ਇਹ ਜਦ ਕਹਿੰਦੀਆਂ ਤੇ ਵੀ ਨਹੀਂ ਆਪਾਂ ਨੇ ਉੱਠਣਾ ਨਹੀਂ ਹੈ, ਤਾਂ ਹੀ ਨਾ ਦੁਬਾਰਾ ਜਾ ਕੇ ਧਰਨਾ ਲਾਇਆ।
ਡਬਲਿਊ ਟੀ ਨਾਲ ਇਹਨਾਂ ਨੇ ਕਹਿੰਦੇ ਜਦ ਭਾਜਪਾ ਵਾਲਿਆਂ ਨੇ ਗੱਲ ਕਰੀ ਤੀ ਵੀ ਅਸੀਂ ਐਮ ਐਸ ਪੀ ਦੇਣੀ ਹੋਰ ਫਸਲਾਂ ਪਰ, ਇਹਨਾਂ ਨੇ ਕਮੇਟੀ ਬਣਾ ਲਈ ਤੀ ਵੀ ਅਸੀਂ ਵੀ ਕੁਛ ਕਰਨੀ ਹੈ, ਜਦ ਧਰਨਾ ਲੱਗਿਆ ਤਾਂ ਪਹਿਲਾਂ ਇਹ ਧਰਨਾ ਹੀ ਚੱਕ ਹੋ ਗਿਆ ਜਦ ਤੇ ਜਦ ਇਹਨਾਂ ਨੇ ਉੱਪਰ ਗੱਲ ਕਰੀ ਤੀ।
ਹਾਂ ਹਾਂ ਉਹੀ ਗੱਲ ਆ, ਜਦੇ ਹੋ ਜਾਂਦਾ ਹੋ ਜਾਂਦਾ।
ਜਦੇ ਹੋ ਜਾਂਦਾ ਹੋ ਜਾਂਦਾ ਬਾਈ।
ਹਾਂ
ਹੁਣ ਇੱਕ ਅੰਦੋਲਨ ਬਾਈ, ਇਹ ਤਾਂ ਗੱਲ ਹੈਗੀ ਵੀ ਉਹੋ ਜਿਹਾ ਅੰਦੋਲਨ ਬਣਨੇ ਨੂੰ
ਹੁਣ ਉਹ
ਹੂੰ
ਟਾਈਮ ਲੱਗਣਾ
ਹਾਂ
ਟਾਈਮ ਲੱਗਣਾ ਲੰਬਾ
ਹੈ,
ਟਾਈਮ ਲੱਗ
ਚੱਲਣਾ
ਪਰ ਜੇ ਰੱਬ ਨਾ ਕਰੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਹੈ, ਉੱਥੇ ਹਾਲਾਤ ਦੇਖੀ ਕੀ ਬਣ ਜਾਣੇ, ਬੰਦਾ ਨਹੀਂ ਸਾਂਭ ਹੋਣਾ ਉੱਥੇ ਹੈ।
ਫਿਰ ਫੇਰ ਹੂੰ ਉੱਥੇ ਨਹੀਂ ਦੁਨੀਆ
ਪਰ ਆਪਣੇ ਲੋਕ ਯਾਰ ਇਮੋਸ਼ਨਲ ਆ, ਜਿੱਦਾਂ ਮਰਜ਼ੀ ਇਹਨਾਂ ਨੇ ਨਿਕਲਣਾ ਫੇਰ ਆ, ਉਹ ਚੰਗਾ ਉਹ ਤੇ ਚੰਗਾ ਯਾਰ ਪਹਿਲਾਂ ਜਾਓ ਯਾਰ, ਉਹਦੀ ਬੰਦੇ ਦੀ ਜਾਨ ਬਚ ਜਾਵੇ, ਕਿਸੇ ਵਾਸਤੇ ਬੈਠਾ ਯਾਰ ਉਹ, ਕਿ ਨਹੀਂ, ਉਹਦਾ ਕਿਹੜੇ ਘਰ ਪਰਿਵਾਰ ਨਹੀਂ, ਦਿਨਾਂ ਦਾ ਨਹੀਂ ਹੁਣ ਚਲੇ ਗਏ ਪਤਾ ਵੀ ਕੱਲ।
ਬਾਕੀ ਕਿੰਨੇ ਦਿਨ ਲੱਗ ਗਏ ਆਉਣੇ ਨੂੰ?
ਸਾਡਾ ਨਹੀਂ ਬਾਈ ਨਾ ਅਸੀਂ ਪਹਿਲਾਂ ਅੱਗੇ
ਹਾਂ
ਹਾਂ ਹਾਂ ਮੁੜ ਆਈਏ ਸਵੇਰੇ, ਮੁੜ ਆਈਏ, ਮੁੜੇ ਚਾਰ ਦਿਨ ਨਾ ਮੁੜੀਏ।
ਸੋਚ ਕੇ ਗਏ ਤੇ ਹਾਂ ਅਸੀਂ ਉਦੋਂ ਗਏ ਤੇ ਪੈਂਹਠ ਛੱਬੀ ਨੂੰ ਵੀ ਆਏ ਹੋ ਗਏ ਅਸੀਂ,
ਹਾਂ
ਹਾਂ ਹਾਂ ਹਾਂ ਅੱਛਾ
ਮੁੜ ਨੂੰ ਇੱਕ ਚਾਰ ਮਹੀਨੇ ਮੁੜੇ ਅਸੀਂ, ਉਹ ਵੀ ਰੋਟੀ ਬਣਾ ਕੇ ਫੇਰ ਮੁੜ ਕੇ ਘਰ ਉੱਥੇ ਵਾਪਸ।
ਮੈਂ ਠੀਕ ਆ।
ਸਾਡਾ ਹੁਣ ਨਹੀਂ ਪਤਾ ਕਾ ਮੁੜਨਾ।
ਹੂੰ
ਚੱਲੀਏ ਫਿਰ।
ਹਾਂ
ਬਾਕੀ ਖਨੌਰੀ ਬਾਰਡਰ ਤੇ ਭਾਈ ਸਾਡੇ ਬੰਦੇ ਮਿਲ ਲਿਓ ਉੱਥੇ ਭਾਈ, ਨੇੜੇ ਤੇੜੇ ਵਾਲੇ
ਹਾਂ
ਸਮਾਨ
ਪਹੁੰਚੋ ਵੀ ਸਾਰੇ।
ਹਾਂ ਜੇ ਕੋਈ ਮਿਲਿਆ ਭਾਈ ਆ
ਸਾਰਾ ਬੈਗ ਬੁੱਕ ਲੋਡ ਕਰ ਲਏ ਅਸੀਂ, ਲੋਈਆਂ ਲੋਈਆਂ ਕੰਬਲ
ਹਾਂ ਬੈਗ ਬੂਗ ਸਮਾਨ ਰੱਖ ਲਿਆ
ਇੱਧਰ ਦੇ ਝੰਡੇ ਬੈਗ ਆ ਦੇਖ, ਅਸੀਂ ਤਾਂ ਅਸੀਂ ਤਾਂ ਲੈ ਲਏ ਹਫਤੇ ਹਫਤੇ ਇੱਧਰ ਦੇ
ਕੰਬਲ ਸਭ ਕੁਝ ਲੋਟ ਹੈ, ਗੱਡੀ ਲੋਡ ਕਰਦੀ ਪੂਰੀ।
ਨਾ ਕੰਮਕਾਰ ਹੁਣ ਵਿਹਲੇ ਆ ਭਾਈ, ਜ਼ਿਮੀਦਾਰ ਊਂ ਵੀ ਵਿਹਲੇ ਆ ਹੁਣ।
ਆਹ ਉੱਪਰ ਮੇਰਾ ਬੈਗ ਪਿਆ, ਆਹ ਆਪਣੇ ਦਾ ਪਿਆ,
ਹਾਂ ਭਰ ਲਏ
ਦੋ
ਆਹ ਆਹ ਕੰਬਲ
ਬੈਗ।
ਕੰਬਲ ਆ, ਇਹ ਆ ਦੇ ਆ ਹਥਿਆਰ ਵੀ ਆ,
ਪਏ ਆ, ਆਹ ਲੋਈਆਂ ਨਾਲ ਸਾਰਾ ਵਧੀਆ ਹਥਿਆਰ ਲੋਈ ਆ।
ਹਾਂ ਉਹ ਬੈਟ ਵੀ ਰੱਖਿਆ ਵਿੱਚ।
ਆਹ
ਬੈਡ ਤਾਂ ਵਿੱਚ ਹੀ ਰਹਿੰਦਾ।
ਬੈਟ ਤਾਂ ਉਹ ਖੇਲਿਆ ਕੇ ਵਿੱਚ ਰਹਿੰਦਾ।
ਹਾਂ
ਚੱਲੀਏ ਪੰਤੇ, ਆ ਜਾ ਓਏ।
ਚੱਲ ਆ ਓਏ।
ਚੰਗਾ ਜੀ ਬਾਈ।
ਮਿਲਿਓ ਭਾਈ, ਜਿਹੜਾ ਉੱਥੇ ਬੰਦਾ ਆਊਗਾ ਸਾਨੂੰ
ਹਾਂ ਖਨੌਰੀ ਬਾਰਡਰ ਤੇ ਭਾਈ।
ਤੇ ਸਾਨੂੰ ਮਿਲਦੇ ਆ। ਅੱਜ ਮੈਨੂੰ ਮੈਸੇਜ ਵੀ ਆਇਆ ਇੱਕ ਬੰਦੇ ਦਾ, ਕਹਿੰਦਾ ਬਾਈ ਉੱਥੇ ਆ ਜਾਓ ਹੁਣ।
ਹਾਂ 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 ਅੱਛਾ
ਮੈਂ ਕਿਹਾ ਲੈ ਵੀ ਤੇਰੇ ਕਹਿਣ ਦੇਰ ਤੇ ਅਸੀਂ ਅੱਜ ਆਉਣੀ ਹੈ ਸ਼ਾਮ ਨੂੰ।
ਆਉਣਾ ਹੀ ਆ।
ਹਾਂ
ਇਹਨੂੰ ਰੱਖਿਓ ਵਾ, ਇਹਨੂੰ ਉੱਥੇ ਛੱਡ ਆਇਓ, ਇਹਨੂੰ ਨਾ ਲਿਆਇਓ ਬਸ ਨਾਲ, ਇਹਨੂੰ ਨਾ ਲਿਆਇਓ।
ਇਹਦਾ ਬੰਦਾ ਖਾਸ ਆਪਣਾ,
ਹੂੰ
ਮੇਨ ਬੰਦਾ ਪਰਵਾਰ ਹੈ।
ਇਹਨੂੰ ਰੱਖੋ ਇਤਨਾ ਬਾਤ ਨਾ ਬਣਦਾ ਦਾ ਬੰਦਾ ਸਾਰਾ ਵਿੱਚ ਬਹਿ ਗਿਆ।
ਲੈ ਵੀ ਚੱਲੇ ਚੌਥਾ ਬੰਦਾ ਚੱਲ ਲਾਗਲੇ ਪਿੰਡ ਦਾ ਏ ਜੱਜੂ, ਤੇ ਉਹ ਵੀ ਭਾਈ ਜਥੇਬੰਦੀ ਚ ਹੋ ਗਏ ਸ਼ਾਮਲ ਆਪਣੇ ਦੋ ਤਿੰਨ ਪਿੰਡ ਨਾਲ ਜਾਉਂਗੇ। ਉਰੇ ਤੇ ਜਾਉਂਗੇ ਪਟਿਆਲੇ, ਸਰਹੰਦ, ਸਰਹੰਦ ਤੇ ਪਟਿਆਲਾ ਤੇ ਸਮਾਣਾ ਪਾਤੜਾਂ, ਫਿਰ ਖਨੌਰੀ ਜਾਂਦਾ ਸ਼ਾਇਦ, ਉੱਧਰ ਨੂੰ ਜਾਉਂਗੇ ਬਾਈ। ਜੇ ਭਾਈ ਕਿਸੇ ਨੇ ਮਿਲਣਾ ਹੋਇਆ ਉੱਥੇ ਬਾਈ, ਬਾਈ ਦਾ ਨੰਬਰ ਦੱਸ ਦਿੰਦਾ ਤੁਹਾਨੂੰ, ਪਚਾਨਵੇਂ ਜ਼ੀਰੋ ਤੇਰਾਂ ਸਤਾਹਠ ਦੋ ਸੌ ਅੱਠ। ਆਉਣ ਵੀਰੇ ਦਾ ਨੰਬਰ ਆ ਪਚਾਨਵੇਂ ਜ਼ੀਰੋ ਤੇਰਾਂ ਸਤਾਹਠ ਦੋ ਸੌ ਅੱਠ। ਕਰ ਲਿਓ ਬਾਈ ਫੋਨ ਜੇ ਕੋਈ ਖਨੌਰੀ ਬਾਰਡਰ ਤੇ ਹੋਇਆ ਆਪਣਾ ਸਬਸਕ੍ਰਾਈਬਰ ਵੀਰ ਕੋਈ। ਲੋ ਜੀ ਇੱਧਰ ਕਾਕੇ ਆਏ ਆ ਬਾਈ ਸਾਡੇ। ਬੁਲਾਓ ਸਤਿ ਸ੍ਰੀ ਅਕਾਲ, ਬੁਲਾਓ ਵੀਡੀਓ ਸਾਰਿਆਂ ਨੂੰ ਕਿ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕਿਆ ਕਰਦੇ ਆ ਜੀ ਤੁਸੀਂ?
ਖੇਡਦੇ ਆ ਅਸੀਂ, ਪੱਖੀਆਂ ਨੇ ਖੇਡਦੇ ਆ।
ਇਹ ਆ ਬਾਹਰ ਕੱਢ ਲਓ, ਨਹੀਂ ਵਿੱਚ ਵੜ ਜਾਓ।
ਹਾਂ।
ਹੈਂ, ਵਿੱਚ ਵੜ ਜਾਓ।
ਨਹੀਂ।
ਵੜ ਦਵਾਂ ਸਹਿਜ?
ਨਹੀਂ ਨਹੀਂ।
ਇਹ ਸਹਿਜ ਇੱਕ ਸਹਿਜ ਆ ਭਾਈ, ਇੱਕ ਸ਼ੁਭ ਆ।
ਹਲੋ।
ਇਹਨਾਂ ਨੂੰ ਪਾ ਤਾਂ ਦੋ ਹੁਣ ਕੁਛ, ਕੱਖ ਪਾ ਦੋ ਇਹਨਾਂ ਨੂੰ। ਨਹੀਂ ਨਹੀਂ ਮੈਂ ਪਾ ਦੇਣੇ, ਆ ਜਾਓ ਆ ਜਾਓ, ਮੈਂ ਤਾਂ ਮਖੌਲ ਕਰਦਾ ਤੁਹਾਨੂੰ, ਮੈਂ ਆਪੇ ਪਾ ਦੇਣੇ। ਸਕੂਲ ਗਈਆਂ ਦੀਆਂ? ਹੂੰ, ਪੜ੍ਹ ਕੇ ਆਈਆਂ।
ਪੇਪਰ ਹੋਣ ਲੱਗ ਗਏ।
ਪੇਪਰ ਛੁੱਟੀਆਂ ਕਦ ਹੋਣੀਆਂ ਏ?
ਛੁੱਟੀਆਂ ਪੇਪਰਾਂ ਤੋਂ ਬਾਅਦ ਫਿਰ ਨਾਲ ਡਰਾਇੰਗ ਅਨੀਆਂ ਸ਼ਰੀਆ।
ਪੇਪਰ ਕਿੰਨੀਆਂ ਛੁੱਟੀਆਂ ਹੋਣੀਆਂ ਫਿਰ? ਇੰਨੀਆਂ ਸਾਰੀਆਂ ਫਿਰ ਸਭਾ ਦੀਆਂ ਛੁੱਟੀਆਂ ਹੋਣੀਆਂ ਹੋਣੀਆਂ ਨਾ।
ਨਾਲੇ ਅਸੀਂ ਨਾਲ ਕੇ ਘੁੰਮ ਕੇ ਨਾਲੇ ਸ਼ਬਾ ਨਾਲ ਜਾਊਂਗੀ।
ਅੱਛਾ, ਕਿ ਕਿਹੜੇ ਪਿੰਡ ਫੇਰ ਜਾਣਾ ਤੁਸੀਂ?
ਹਾਂਜੀ, ਛੱਡੂ ਪਰ।
ਅੱਛਾ, ਨਾਨਕੇ ਜਾਣਾ ਫਿਰ। ਬੱਲੇ, ਕਿਹੜੀ ਕਲਾਸ ਚ ਹੋ ਗਈਆਂ ਇਹ ਤਾਂ ਦੱਸੋ?
ਫਾਇਰ।
ਹੈਂ, ਇੱਧਰ ਨੂੰ ਇੱਧਰ ਨੂੰ ਬੋਲ।
ਸਭ ਲੋਗ ਵੀ ਫਾਇਰ।
ਸਪਾਇਰ ਚ ਹੋ ਗਈਆਂ ਹੈ। ਫਿਰ ਤੇ ਬਾਅਦ ਕਿਹੜੀ ਕਲਾਸ ਚ ਹੋ ਜਾਣਾ?
ਡਾਇਮੰਡ। ਡਾਇਮੰਡ।
ਡਾਇਮੰਡ। ਫਿਰ ਉਹ ਤੋਂ ਬਾਅਦ
ਬੜੀ ਕਲਾਸ।
ਫਿਰ ਬੜੀ ਕਲਾਸ, ਹੋਰ ਬੜੀ ਕਲਾਸ ਚ ਹੋ ਜਾਣਾ। ਤੁਸੀਂ ਬੜੀਆਂ ਹੋ ਜਾਣਾ ਨਾ ਫਿਰ, ਹਨਾ? ਮਾਰਦੀ ਕਿਹੜੀ ਆ ਜ਼ਿਆਦਾ? ਉਹ ਖੜੀ ਆ।
ਮੈਂ ਦੋਨਾਂ ਤੋਂ ਤਾਂ ਪੁੱਛਿਆ।
ਆ ਦੇਖ, ਉਹਦੇ ਟੱਕਰ ਮਾਰਨ ਆ ਗਈ ਉਹ। ਦੇਖੋ ਸ਼ੁਭ, ਜਾਈ ਜਾਈ ਕੋਲ ਨੂੰ, ਜਾਈ ਜਾਈ ਕੋਲ ਨੂੰ, ਦੇਖੀ ਲੜਕਾ। ਆਹ ਦੇਖ, ਉਹਦੇ ਮਾਰਦੀ ਟੱਕਰ ਨਾ। ਹੋ ਕੋਲ ਨੂੰ, ਹੋ ਕੋਲ ਨੂੰ।
ਚਾਚੀ ਦੇਖਿਓ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਅੱਗੇ ਤੋਂ ਪਹਿਲਾਂ ਅੱਗੇ ਦੇ
ਲੋ ਬਈ ਖੇਲਦੀਆਂ ਕੁੜੀਆਂ ਬੱਕਰੀਆਂ।
ਅੱਗੇ ਦੇਖੋ।